ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ਼ਹੀਦਗੰਜ ਸਾਹਿਬ ਚੁਪਹਿਰਾ ਸਾਹਿਬ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਖਿਚੜੀ ਦਾ ਲੰਗਰ ਲਗਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਸਭ ਸੰਗਤਾਂ ਨੂੰ ਪਤਾ ਹੈ ਕਿ ਜੋ ਐਤਵਾਰ ਨੂੰ ਧੰਨ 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 ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦੇ ਜਰਨੈਲ, ਜੋ ਉਹਨਾਂ ਦੇ ਸ਼ਹੀਦੀ ਸਥਾਨ ਦੇ ਉੱਤੇ ਚੁਪਹਿਰੇ ਚੱਲਦੇ ਨੇ ਐਤਵਾਰ ਨੂੰ। ਇਹ ਜੋ ਲੰਗਰ ਆ, ਬਾਬਾ ਕੁਲਦੀਪ ਸਿੰਘ ਜੀ ਸਮੂਹ ਪਰਿਵਾਰ ਤਥਾ ਸਾਰੀ ਸੰਗਤ ਮਿਲ ਕਰਕੇ ਜੋ ਧੰਨ ਧੰਨ ਬਾਬਾ ਦੀਪ ਸਿੰਘ ਦੀ ਸ਼ਹੀਦੀ ਚੁਪਹਿਰੇ ਦੇ ਵਿੱਚ ਸੰਗਤ ਆਉਂਦੀ ਆ, ਉਹਨਾਂ ਦੇ ਵਾਸਤੇ ਸਾਰੀ ਸੰਗਤ ਰਲ ਮਿਲ ਕੇ ਜਿਹੜੀ ਲੰਗਰ ਤਿਆਰ ਕਰਦੀ ਆ। ਲੰਗਰ ਦੇ ਵਿੱਚ ਕਾਫੀ ਅਵਸਥਾ ਬਣਦੀਆਂ ਨੇ, ਜਿਵੇਂ ਕਿ ਕੜ੍ਹੀ ਚੌਲ, ਪੂਰੀਆਂ, ਚਣਿਆਂ ਦੇ ਲੰਗਰ ਤੇ ਹੋਰ ਵੀ ਸਭ ਸੰਗਤਾਂ ਭਾਵਨਾਵਾਂ ਨਾਲ ਆਉਂਦੀਆਂ ਨੇ, ਬੜੀ ਸ਼ਰਧਾ ਦੇ ਨਾਲ ਸੇਵਾ ਕਰਦੀਆਂ ਨੇ। ਜੋ ਵੀ ਸੰਗਤਾਂ ਸ਼ਰਧਾ ਦੇ ਨਾਲ ਆਉਂਦੀਆਂ ਨੇ, ਮਹਾਂਪੁਰਸ਼ ਬਾਬਾ ਦੀਪ ਸਿੰਘ ਜੀ ਜੋ ਸ਼ਹੀਦ ਨੇ, ਉਹਨਾਂ ਦੀਆਂ ਸਾਰੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਦੇ ਨੇ। ਸੰਗਤਾਂ ਦਾ ਜੋ ਸਹਿਯੋਗ ਆ, ਬਹੁਤ ਵੱਡੇ ਪੱਧਰ ਤੇ ਜੋ ਸਹਿਯੋਗ ਦਿੰਦੀਆਂ ਸਾਨੂੰ ਸੰਗਤਾਂ, ਲੰਗਰ ਵਾਸਤੇ ਰਸਤਾਂ ਬਸਤਾਂ ਭੇਜਦੀਆਂ ਨੇ। ਹੋਰ ਵੀ ਸਾਰੇ ਕੋਈ ਹੱਥੀਂ ਸੇਵਾ ਵੀ ਸੰਗਤਾਂ ਕਰਦੀਆਂ ਨੇ, ਕੋਈ ਲੰਗਰ ਪਾਣੀ ਬਣਾ ਕੇ ਵੀ ਸੰਗਤਾਂ ਜਿਹੜੀਆਂ ਦੂਰੋਂ ਦੁਰਾਡੋਂ ਇੱਥੇ ਸੰਗਤਾਂ ਵਾਸਤੇ ਲਿਆਉਂਦੀਆਂ ਨੇ। ਬੜੀ ਅਪਾਰ ਕਿਰਪਾ ਵਾ ਧੰਨ ਧੰਨ ਬਾਬਾ ਦੀਪ ਸਿੰਘ ਦੀ ਜਿਹੜੀ ਸੰਗਤਾਂ ਤੇ ਵਰਤ ਰਹੀ ਆ। ਬੜੇ ਆਪ ਦੇਖ ਰਹੇ ਹੋ, ਬਹੁਤ ਸਾਰੀ ਸੰਗਤ ਦਾ ਵੱਡਾ ਇਕੱਠ ਆ ਜਿਹੜਾ ਸੰਗਤ ਜਿਹੜੀ ਬਾਬਾ ਦੀਪ ਸਿੰਘ ਦੇ ਚੁਪਹਿਰੇ ਦੀ ਹਾਜ਼ਰੀ ਤੇ ਹਾਜ਼ਰੀਆਂ ਲਵਾਉਣ ਪਹੁੰਚਦੀਆਂ, ਦੂਰੋਂ ਦੁਰਾਡਿਓਂ, ਦੇਸਾਂ ਵਿਦੇਸਾਂ ਤੋਂ ਸੰਗਤਾਂ ਪਹੁੰਚਦੀਆਂ ਨੇ। ਹੋਰ ਬਾਬਾ ਗੁਰਇਕਬਾਲ ਸਿੰਘ ਜੀ ਜਿਹੜੇ ਮਾਤਾ ਕੌਲਾਂ ਭਲਾਈ ਕੇਂਦਰ ਟਰਸਟ ਵਾਲੇ ਆ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਇੱਥੇ, ਜੋ ਗੁਰੂ ਕੇ ਲੰਗਰਾਂ ਦੇ ਵਿੱਚ ਰਸਤਾਂ ਬਸਤਾਂ ਨਾਲ ਹੀ ਲੰਗਰ ਜਿਹੜਾ ਉਹਨਾਂ ਦਾ ਵੀ ਚੱਲਦਾ ਵਾ। ਹੋਰ ਵੀ ਕਾਫੀ ਸੱਜਣ ਦੇਸਾਂ ਵਿਦੇਸਾਂ ਤੋਂ ਜਿਹੜੀਆਂ ਸੰਗਤਾਂ ਜਿਨ੍ਹਾਂ ਦੇ ਕੋਈ ਕਾਰਜ ਹੋਏ ਨੇ, ਸਤਿਗੁਰ ਪਾਤਸ਼ਾਹ ਨੇ ਸਫਲ ਕੀਤੇ, ਉਹ ਸੰਗਤਾਂ ਜਿਹੜੀਆਂ ਬਾਬਾ ਕੁਲਦੀਪ ਸਿੰਘ ਨੂੰ ਜੋ ਦਸਵੰਧ ਆਪਣੀ ਕਮਾਈਆਂ ਦੇ ਵਿੱਚੋਂ ਕੱਢਦੇ ਨੇ, ਭੇਜਦੇ ਨੇ, ਉਸੇ ਦਸਵੰਧ ਦੇ ਨਾਲ ਗੁਰੂ ਕਾ ਲੰਗਰ ਤਿਆਰ ਹੁੰਦਾ ਵਾ। ਬੜੀ ਅਪਾਰ ਕਿਰਪਾ ਬਾਬਾ ਦੀਪ ਸਿੰਘ ਦੀ ਜਿਹੜੀ ਸੰਗਤਾਂ ਦੇ ਉੱਤੇ ਹੋ ਰਹੀ ਆ। ਬਹੁਤ ਵੱਡੇ ਪੱਧਰ ਤੇ ਜਿਹੜਾ ਸੰਗਤਾਂ ਦਾ ਇਕੱਠ ਹੁੰਦਾ ਵਾ ਸ਼ਹੀਦੀ ਚੁਪਹਿਰੇ ਤੇ, ਜੋ ਸੰਗਤਾਂ ਕੱਟਦੀਆਂ, ਚਾਹੇ ਮੀਂਹ ਪੈਂਦਾ ਹੋਵੇ, ਚਾਹੇ ਕਿੰਨੀ ਗਰਮੀ ਹੋਵੇ, ਠੰਡ ਹੋਵੇ, ਪਰ ਸੰਗਤ ਦਾ ਜਿਹੜਾ ਬਹੁਤ ਵੱਡਾ ਇਕੱਠ ਹੁੰਦਾ ਹੈ। ਇੱਥੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।